ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਮੈਂ ਸਮੂਹ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਕਿਉਂਕਿ ਅੱਜ ਦੇ ਦਿਨ ਭਾਰਤ ਗਣਰਾਜ ਬਣਿਆ ਸੀਗਾ।
ਮਾਈਕ ਦੇ ਮੂਹਰੇ ਨਾ ਲਾਓ ਮੂਹਰੇ।
ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ, ਜਿਹੜਾ ਕਿ ਡਾਕਟਰ ਸਾਹਿਬ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੁਆਰਾ ਲਿਖਿਆ ਗਿਆ ਸੀਗਾ, ਉਹਨੂੰ ਅਸੀਂ ਲਾਗੂ ਕਰਕੇ ਇੱਕ ਪੂਰਨ ਗਣਰਾਜ ਦਾ ਸਟੇਟਸ ਜਿਹੜਾ ਉਹ ਹਾਸਲ ਕੀਤਾ ਸੀਗਾ। ਸੋ ਅੱਜ ਇੱਥੇ ਅਸੀਂ ਬਠਿੰਡਾ ਦੇ ਵਿੱਚ ਝੰਡਾ ਲਹਿਰਾਇਆ। ਮੇਰੇ ਨਾਲ ਸਾਡੇ ਮਾਨਯੋਗ ਐਮਐਲਏ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਡੀਸੀ ਸਾਹਿਬ, ਐਸਐਸਪੀ ਸਾਹਿਬ, ਕਮਿਸ਼ਨਰ ਸਾਹਿਬ, ਹੋਰ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ ਸਾਹਿਬਾਨ ਤੇ ਬੱਚੇ, ਜਿਨ੍ਹਾਂ ਨੇ ਬੜਾ ਹੀ ਵਧੀਆ ਪ੍ਰੋਗਰਾਮ ਜਿਹੜਾ ਉਹ ਪੇਸ਼ਕਾਰੀ ਕੀਤੀ ਹੈ। ਸੋ ਅੱਜ ਦੇ ਇਸ ਦਿਨ ਦੇ ਉੱਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਨਾਲ ਦੇ ਨਾਲ ਸ਼ੁਭ ਕਾਮਨਾਵਾਂ ਦਿੰਦਾ ਕਿ ਸਾਡਾ ਲੋਕਤੰਤਰ, ਸਾਡਾ ਸੰਵਿਧਾਨ ਜਿਹੜਾ ਇਸ ਤਰ੍ਹਾਂ ਹੀ ਸਾਡਾ ਮਾਰਗਦਰਸ਼ਕ ਰਹੇ।